Waheguru Ji Ka Khalsa, Waheguru Ji Ki Fateh ਜੀ। ਆਓ ਅੱਜ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ ਵੀਹਵੇਂ ਪੇਜ ਤੇ ਜਿਹੜੀ ਦੂਸਰੀ ਪੌੜੀ ਦੀ ਦੂਸਰੀ ਪੰਕਤੀ ਤੇ ਆਪਾਂ ਵਿਚਾਰ ਕਰਾਂਗੇ ਜੀ। ਇਹ ਦੂਸਰੀ ਪੌੜੀ ਫਿਰ ਦੱਸ ਦਵਾਂ ਜੀ, ਪ੍ਰਭੂ ਪਰਮਾਤਮਾ ਦੇ ਹੁਕਮ ਬਾਰੇ ਦੱਸਦੀ ਹੈ ਤੇ ਹਉਮੈ ਅਤੇ ਮਾਨਸਿਕ ਬਿਮਾਰੀਆਂ ਨੂੰ ਦੂਰ ਕਰਨ ਦੇ ਲਈ ਸਾਨੂੰ ਸੁਝਾਅ ਦਿੰਦੀ ਹੈ ਜੀ। ਇਹ ਪੰਕਤੀ ਹੈ ਜੀ, ਹੁਕਮੀ ਹੋਵਣ ਜੀ ਤੇ ਹੁਕਮ ਮਿਲੈ ਵਡਿਆਈ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਗਾਉਣ ਤੋਂ ਪਹਿਲਾਂ ਆਪਣੀ ਜਿਹੜੀ ਸੁਰਤ ਹੈ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੋੜੀਏ, ਜਿੱਥੇ ਆਪਾਂ ਜਿਹੜੀ ਜਗ੍ਹਾ ਬਣਾਈ ਸੀ ਦਿਮਾਗ ਦੇ ਵਿੱਚ, ਜਿੱਥੇ ਅਸੀਂ ਮੈਂ ਬੈਠਾ, ਮੇਰੇ ਨਾਲ ਮੇਰਾ ਯਾਰ Nanak, ਮੇਰਾ Guru Nanak, ਮੇਰਾ ਭਰਾ Nanak ਬੈਠਾ, ਜਿਸ ਨੇ ਮੇਰੀ ਬਾਂਹ ਪਕੜੀ ਹੈ। ਸ਼ਬਦ Guru Nanak ਦਾ ਜੀ ਬੋਲ ਮੈਂ ਰਿਹਾ ਤਾਂ ਕਿ ਮੇਰੀ ਜਿਹੜੀ ਸਾਂਝ ਹੈ ਮੇਰੇ ਉਸ ਰੱਬ ਦੇ ਨਾਲ ਪੈ ਸਕੇ, ਮੇਰੇ ਪ੍ਰਭੂ ਪਰਮਾਤਮਾ ਨਾਲ ਪੈ ਸਕੇ, ਅਸੀਂ ਆਪਸ ਵਿੱਚ ਗੱਲਾਂ ਕਰ ਸਕੀਏ। ਇਹ ਮੇਰਾ ਗੁਰੂ ਬੜਾ ਦਿਆਲ ਹੈ ਜੀ ਕਿ ਮੈਂ ਉਹਨਾਂ ਦੇ ਸ਼ਬਦ ਵਰਤ ਕੇ ਮੈਂ ਪਰਮਾਤਮਾ ਨਾਲ ਸਾਂਝ ਪਾ ਰਿਹਾ। ਬਾਣੀ ਦਾ ਜਿਹੜਾ ਮੇਨ ਮਕਸਦ ਵੀ ਇਹੀ ਹੈ। ਤੇ ਆਪਾਂ ਪਹਿਲਾਂ ਹੁਕਮੀ ਹੋਵਣ ਆਕਾਰ ਹੁਕਮ ਨਾ ਕਿਹਾ ਜਾਈ ਪੜ੍ਹ ਕੇ, ਤੇ ਜਦੋਂ ਆਪਾਂ ਅੱਗੇ ਪੜ੍ਹਨਾ ਜੀ ਕਹਿਣਾ ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਹੇ ਮੇਰੇ ਮਾਲਕਾ, ਹੁਕਮੀ ਤੇਰੇ ਦਿੱਤੇ ਹੋਏ, ਤੇਰੇ ਕੀਤੇ ਹੋਏ ਹੁਕਮ, ਤੇਰੇ ਬਣਾਏ ਹੋਏ ਉਸ ਨਿਯਮ ਵਿੱਚ ਜਿਹੜਾ ਹੁਕਮ, ਜਿਹੜਾ ਅਰਥ ਸੀ ਨਾ, ਆਪਾਂ ਪਹਿਲਾਂ ਵੀ ਕਿਹਾ ਸੀ ਨਿਯਮ ਪ੍ਰਭੂ ਪਰਮਾਤਮਾ ਦਾ ਬਣਾਇਆ ਹੋਇਆ ਇੱਕ ਨਿਯਮ ਆ, ਜਿਹੜਾ ਜਿਵੇਂ ਦੁਨੀਆ ਦੇ ਵਿੱਚ ਜਿਹੜੇ ਨਿਯਮ ਬਣੇ ਹੁੰਦੇ, ਲਾਅ ਕਹਿ ਦਿੰਦੇ ਆ ਨਾ, ਉਵੇਂ ਪ੍ਰਭੂ ਪਰਮਾਤਮਾ ਦਾ ਇੱਕ ਲਾਅ ਬਣਿਆ। ਉਸ ਲਾਅ ਦੇ ਵਿੱਚ ਆਪਣੇ ਆਪ ਚੀਜ਼ਾਂ ਚੱਲਦੀਆਂ ਆ ਰਹੀਆਂ। ਉਸ ਲਾਅ ਦੇ ਵਿੱਚ ਅਨੇਕਾਂ ਲਾਅ ਨੇ, ਜਿਵੇਂ ਲਾਅ ਆਫ ਅਟਰੈਕਸ਼ਨ ਕਹਿ ਦਿੰਦੇ ਹਾਂ, ਗ੍ਰੈਵਿਟੀ ਦਾ ਆਪਾਂ ਕਹਿ ਦਿੰਦੇ ਹਾਂ ਲਾਅ ਬਣਿਆ ਹੋਇਆ, ਠੀਕ ਹੈ। ਇੱਕ ਗ੍ਰੈਵਿਟੀ ਦਾ ਹੁਕਮ ਹੈ ਵੀ ਗ੍ਰੈਵਿਟੀ ਉੱਪਰੋਂ ਥੱਲੇ ਨੂੰ ਚੀਜ਼ ਡਿੱਗਦੀ ਹੈ, ਖਿੱਚਦੀ ਆਪਣੇ ਅੰਦਰ, ਕੇਂਦਰਿਤ ਕਰਦੀ ਹੈ। ਜਿਵੇਂ ਲਾਈਟ ਦਾ ਵੀ ਇੰਨੀ ਇੰਨੀ ਰਫ਼ਤਾਰ ਨਾਲ ਜਿਹੜੀ ਬਿਜਲੀ ਟਰੈਵਲ ਕਰਦੀ ਹੈ। ਮਹਾਰਾਜ ਕਹਿੰਦੇ ਨੇ ਹੁਕਮੀ ਹੋਵਣ ਜੀ, ਵੀ ਹੇ ਮੇਰੇ ਮਾਲਕ ਜੀ, ਤੁਹਾਡੇ ਦਿੱਤੇ ਹੋਏ ਹੁਕਮ ਦੇ ਵਿੱਚ ਜੀ ਹੁੰਦਾ ਜੀ ਜੀਵ ਜੰਤੂ, ਹੋਣ ਭਾਵ ਪੈਦਾ ਹੋਣੇ, ਪ੍ਰਗਟ ਹੋਣੇ। ਹੇ ਮੇਰੇ ਮਾਲਕ ਜੀ, ਤੁਹਾਡੇ ਬਣਾਏ ਹੋਏ ਉਸ ਨਿਯਮ ਦੇ ਵਿੱਚ, ਤੁਹਾਡੇ ਬਖਸ਼ੇ ਹੋਏ ਉਸ ਹੁਕਮ ਦੇ ਵਿੱਚ ਕੀ ਹੁੰਦਾ ਜੀ, ਦੁਨੀਆ ਦੇ ਵਿੱਚ ਜੀਵ ਜੰਤੂ ਪੈਦਾ ਹੁੰਦੇ। ਹੁਕਮੀ ਹੋਵਣ ਜੀ, ਜੀ ਹੈਗਾ ਜੀ ਜੀਅ ਜੰਤੂ, ਜਿਵੇਂ ਮੈਂ ਇੱਕ ਜੀ ਹਾਂ, ਠੀਕ ਹੈ, ਮੱਝ ਗਾਵਾਂ ਵੀ ਇੱਕ ਜੀ ਆ, ਦਰਖਤ ਜਿਹੜੇ ਜਿਉਂਦੇ ਜਾਗਦੇ ਨੇ, ਜਿਹੜੇ ਸਾਹ ਲੈਂਦੇ ਨੇ, ਸਾਰੇ ਇੱਕ ਜੀ ਨੇ। ਭਾਵ ਇਹ ਪੂਰੀ ਦੀ ਪੂਰੀ ਦੁਨੀਆ ਜਿਹੜੀ ਆ ਇਹ ਤੇਰੇ ਹੁਕਮ ਦੇ ਵਿੱਚ ਹੁੰਦੀ ਆ। ਜੀ ਇੱਕ ਮਨ ਨੂੰ ਵੀ ਕਹਿ ਦਿੰਦੇ, ਜਿਵੇਂ ਕਹਿੰਦਾ ਯਾਰ ਮੇਰਾ ਅੱਜ ਜੀ ਬੜਾ ਕੱਚਾ ਕੱਚਾ ਜਿਹਾ ਹੁੰਦਾ, ਠੀਕ ਆ। ਪਰ ਇੱਥੇ ਅਰਥ ਇਹ ਨਹੀਂ, ਫਿਰ ਵੀ ਦੱਸਿਆ ਸੀ ਕੱਲੇ ਕੱਲੇ ਸ਼ਬਦ ਦੇ ਅਨੇਕਾਂ ਅਰਥ ਬਣਦੇ ਨੇ ਜੀ, ਪਰ ਆਪਾਂ ਉਹ ਅਰਥ ਚੱਕਣੇ ਜਿਹੜੇ ਜਿਹੜੇ ਉੱਥੇ ਢੁਕਦੇ ਹੋਣ, ਠੀਕ ਹੈ। ਹੁਕਮੀ ਹੋਵਣ ਜੀ, ਹੁਕਮ ਭਾਵ ਉਸੇ ਦਿੱਤੇ ਹੋਏ ਹੁਕਮ ਦੇ ਵਿੱਚ, ਉਸ ਬਣਾਏ ਹੋਏ ਨਿਯਮ ਦੇ ਵਿੱਚ ਮਿਲੇ ਸਾਨੂੰ ਮਿਲਦਾ ਹੈ ਕੀ ਵਡਿਆਈ, ਭਾਵ ਸਾਨੂੰ ਪ੍ਰਸ਼ੰਸਾ, ਸ਼ੋਭਾ, ਆਦਰ ਮਿਲਦਾ। ਵਡਿਆਈ ਦੋ ਤਰ੍ਹਾਂ ਦੀ ਹੋ ਸਕਦੀ, ਇੱਕ ਵਧੀਆ ਵਡਿਆਈ ਭਾਵ ਚੰਗੀ, ਇੱਕ ਮਾੜੀ, ਠੀਕ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਬੇਇੱਜ਼ਤੀ ਹੋ ਗਈ।
ਵੈਸੇ ਹੈ ਉਹ ਵੀ ਵਡਿਆਈ ਹੈ, ਪਰ ਉਹ ਨੈਗੇਟਿਵ ਵਡਿਆਈ ਹੈ। ਜਿਵੇਂ ਕਹਿੰਦੇ ਨਾ ਨੰਬਰ, ਆਪਾਂ ਕਹਿ ਦਈਏ ਵੀ ਨੰਬਰ ਹੁੰਦੇ ਆ ਜੀ, ਨੰਬਰ ਜਿਵੇਂ ਆਪਾਂ ਕਹਿੰਦੇ ਜ਼ੀਰੋ ਤੋਂ ਸ਼ੁਰੂ ਹੋ ਕੇ ਜ਼ੀਰੋ ਵਨ ਟੂ ਥ੍ਰੀ, ਠੀਕ ਆ। ਉੱਧਰ ਕੀ ਕਹਿੰਦੇ ਆਪਾਂ negative one, negative two, negative three. ਹਾਲਾਂਕਿ ਕੋਈ negative one, negative two, negative three ਤਾਂ ਹੁੰਦਾ ਨੀਗਾ। ਜਿਹੜੇ ਬੰਦੇ, ਬੱਚੇ ਜਾਂ ਆਪਣੇ ਭੈਣਾਂ ਭਰਾ ਹਿਸਾਬ ਕਿਤਾਬ ਮੈਥ ਸਮਝਦੇ ਆ ਜਾਂ ਜਿਨ੍ਹਾਂ ਨੇ ਗ੍ਰਾਫ ਦੇਖਿਆ ਹੋਣਾ, ਠੀਕ ਆ, ਹਮੇਸ਼ਾ ਪੋਜ਼ੀਟਿਵ ਤੇ ਨੈਗੇਟਿਵ ਗ੍ਰਾਫ ਹੁੰਦਾ ਨਾ ਜੀ। ਪੋਜ਼ੀਟਿਵ ਹੁੰਦਾ ਇੱਕ ਪਾਸੇ, ਜ਼ੀਰੋ ਵਿਚਾਲੇ ਹੋ ਗਿਆ, ਇੱਕ ਦੋ ਤਿੰਨ ਚਾਰ ਜਾਂ ਉੱਚਾ ਇੱਕ ਦੋ ਤਿੰਨ ਚਾਰ, ਨੀਵਾਂ ਜਿਹੜਾ ਹੁੰਦਾ ਜਿੱਦਾਂ negative one, negative two, negative ਤਿੰਨ ਚਾਰ, ਠੀਕ ਹੈ। ਉਵੇਂ ਇਹ ਜੀ ਵਡਿਆਈ ਜੇਕਰ ਚੰਗੀ ਹੋਊਗੀ, ਸ਼ੋਭਾ ਹੋਊਗੀ ਤਾਂ ਉਹ ਪੋਜ਼ੀਟਿਵ ਵਾਲੇ ਪਾਸੇ ਹੋਊਗੀ, ਜੇਕਰ ਬੇਇੱਜ਼ਤੀ ਹੋਊਗੀ ਤਾਂ ਉਹ ਨੈਗੇਟਿਵ ਵਾਲੇ ਪਾਸੇ ਹੋਊਗੀ। ਹੈ ਵੈਸੇ ਦੋਵੇਂ ਵਡਿਆਈ 'ਚ ਆ ਜਾਂਦੇ ਆ, ਇੱਕ ਚੰਗੀ ਵਡਿਆਈ ਹੈ, ਇੱਕ ਮਾੜੀ ਵਡਿਆਈ ਹੈ, ਠੀਕ ਆ। ਵਡਿਆਈ, ਹੇ ਮੇਰੇ ਮਾਲਕ ਜੀ, ਤੇਰੇ ਹੁਕਮ ਦੇ ਵਿੱਚ ਅਸੀਂ ਜੀਵ ਜੰਤੂ ਬਣਦੇ ਹਾਂ, ਠੀਕ ਹੈ, ਪੂਰੀ ਦੁਨੀਆ ਪੈਦਾ ਹੋਈ ਆ, ਜਿਵੇਂ ਜਿਵੇਂ ਤੇਰਾ ਹੁਕਮ ਮਿਲਦਾ ਉਵੇਂ ਸਾਨੂੰ ਵਡਿਆਈਆਂ ਮਿਲ ਜਾਂਦੀ। ਭਾਵ ਜੇ ਅੱਜ ਮੈਂ ਹੁਣ ਤੁਸੀਂ ਅੱਜ ਅੱਜ ਕੱਲ੍ਹ ਲਾ ਲਓ, ਜਿਵੇਂ ਆਪਾਂ ਬੈਠ ਕੇ ਜੇ ਬਾਣੀ ਦੀ ਗੱਲ ਕਰਦੇ ਹਾਂ, ਤੁਹਾਡੇ ਵਿੱਚ ਕੁਝ ਵੀਰ ਭਰਾ ਹੋਣਗੇ, ਕਹਿਣਗੇ ਯਾਰ ਬੜਾ ਵਧੀਆ ਉੱਦਮ ਕਰਦਾ, ਰੱਬ ਇਹਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਸ਼ਾਇਦ ਮੈਨੂੰ ਅਸੀਸਾਂ ਦੇਵੋ, ਠੀਕ ਹੈ ਜੀ, ਵਡਿਆਈ ਕਰੋ ਯਾਰ ਇਹ ਬੰਦਾ ਬੜਾ ਵਧੀਆ। ਹੁਣ ਜੇ ਮੈਂ ਇਹੀ ਨੱਚ ਗਾ ਕੇ ਗਾਣੇ ਲਾਈ ਜਾਵਾਂ ਜਾਂ ਕੱਪੜੇ ਲਾਹ ਕੇ ਕਰੀ ਜਾਵਾਂ ਜਾਂ ਕੁਛ ਹੋਰ ਗਲਤ ਬੋਲਾਂ ਜਾਂ ਮੇਰੀਆਂ ਭੈਣਾਂ ਜਿਹੜੀਆਂ ਕਰਦੀਆਂ ਨੇ, ਆਪਾਂ ਕੀ ਕਹਿੰਦੇ ਹਾਂ ਵੀ ਕਿਹੋ ਜਿਹਾ ਗੰਦ ਪਾਇਆ, ਸ਼ਰਮ ਨਹੀਂ ਆਉਂਦੀ ਇਹਨੂੰ। ਹੈ ਤਾਂ ਉਹ ਵੀ ਵਡਿਆਈ, ਪਰ ਉਹ ਨੈਗੇਟਿਵ ਵਾਲੀ ਆ, ਠੀਕ ਹੈ ਜੀ। ਸ਼ੋਭਾ ਮਿਲਦੀ ਹੈ, ਕਈ ਵਾਰ ਕਹਿੰਦੇ ਨੇ ਵੀ ਮਸ਼ਹੂਰ ਹੋ ਜਾਂਦਾ ਬੰਦਾ। ਹੁਣ ਇਹ ਤੁਹਾਡੇ ਤੇ ਚੰਗੇ ਕੰਮ ਕਰਕੇ ਮਸ਼ਹੂਰ ਹੋਣਾ ਕਿ ਮਾੜੇ? ਕਈ ਬੜੇ ਮੈਂ ਸੁਣੇ ਆ ਜੀ, ਸ਼ਾਇਦ ਕਹਿੰਦੇ ਕਹਿਣਗੇ ਮਸ਼ਹੂਰ ਤਾਂ ਹੋ ਗਿਆ ਨਾ ਮੈਂ, ਜਿਵੇਂ ਮਰਜ਼ੀ ਹੋਇਆ, ਮੇਰੇ ਨੂੰ ਤਾਂ ਮੈਨੂੰ ਜਾਣਦੇ ਤਾਂ ਹੈਗੇ ਆ ਨਾ, ਚਾਹੇ ਚੰਗੇ 'ਚ ਚਾਹੇ ਮਾੜੇ 'ਚ, ਠੀਕ ਹੈ। ਉਹ ਚੀਜ਼ ਹੈ ਜੀ, ਵਡਿਆਈ ਮਿਲਦੀ ਆ। ਉਹ ਕਿਵੇਂ ਮਿਲਦੀ ਹੈ? ਸਾਡੇ ਕੀਤੇ ਕਰਮਾਂ ਅਨੁਸਾਰ, ਸਾਡੇ ਕੀਤੇ ਕੰਮਾਂ ਅਨੁਸਾਰ। ਜੇ ਅਸੀਂ ਵਧੀਆ ਕਰ ਲੈਂਦੇ ਹਾਂ ਤਾਂ ਵਧੀਆ ਵਡਿਆਈ ਮਿਲ ਜਾਏਗੀ, ਜੇ ਅਸੀਂ ਕੋਈ ਮਾੜਾ ਕੰਮ ਕਰਦੇ ਹਾਂ ਤਾਂ ਸਾਨੂੰ ਮਾੜੀ ਵਡਿਆਈ ਮਿਲ ਜਾਏਗੀ, ਭਾਵ ਸਾਨੂੰ ਬੇਇੱਜ਼ਤੀ ਮਿਲ ਜਾਏਗੀ। ਇਸ ਲਈ ਉਸ ਪਰਮਾਤਮਾ ਨਾਲ ਗੱਲਾਂ ਕਰਦੇ ਵੀ ਮੇਰੇ ਮਾਲਕਾ, ਤੂੰ ਸਾਰੀ ਦੁਨੀਆ ਦਾ ਆਕਾਰ ਬਣਾਇਆ, ਤੇਰਾ ਹੁਕਮ ਮੈਂ ਦੱਸ ਨਹੀਂ ਸਕਦਾ, ਠੀਕ ਆ, ਪਰ ਮੈਨੂੰ ਇੰਨਾ ਕੁ ਪਤਾ ਵੀ ਤੇਰੇ ਹੁਕਮ ਦੇ ਵਿੱਚ ਸਾਡੀਆਂ ਜਿੰਦਾਂ ਜਿਹੜੀਆਂ ਪੈਦਾ ਹੁੰਦੀਆਂ ਤੇ ਤੇਰੇ ਹੁਕਮ ਦੇ ਵਿੱਚ ਵਡਿਆਈ ਮਿਲਦੀ ਹੈ, ਠੀਕ ਹੈ। ਇਹ ਸੀ ਹੁਕਮੀ ਹੋਵਣ ਆਕਾਰ, ਸੌਰੀ ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ, ਦੂਸਰੀ ਪੌੜੀ ਦੀ ਦੂਸਰੀ ਪੰਕਤੀ, ਠੀਕ ਹੈ। ਜੇ ਫਿਰ ਮੈਂ ਦੱਸ ਦੇਵਾਂ, ਜੇ ਤੁਹਾਡੇ ਕੋਲ ਕੋਈ ਵਧੀਆ ਅਰਥ ਹੋਣ ਜਾਂ ਤੁਸੀਂ ਆਪਣੀ ਜ਼ਿੰਦਗੀ ਦੀ ਕੋਈ ਜਿਹੜੀ ਕਿਸੇ ਹੋਰ ਨੂੰ ਬਦਲਣ ਵਾਲੀ ਕਹਾਣੀ, katha ਦੱਸਣੀ ਜਾਂ ਪ੍ਰੇਰਨਾ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਮੈਨੂੰ ਮੇਰੇ ਨੰਬਰ 'ਤੇ ਜਿਹੜਾ ਛੇ ਸੌ ਛੱਬੀ ਸੱਤ ਸੌ ਛਿਆਸੀ ਉੱਨੀ ਸੌ ਪਚਾਨਵੇਂ ਦੇ ਉੱਪਰ WhatsApp ਦੇ ਰਾਹੀਂ ਵੋਇਸ ਨੋਟ ਛੱਡ ਸਕਦੇ ਹੋ ਜੀ, ਜਾਂ ਮੈਨੂੰ ਕਾਲ ਕਰ ਸਕਦੇ ਹੋ, ਜੇ ਮੈਂ ਕੰਮ ਤੋਂ ਫ੍ਰੀ ਹੋਇਆ ਜ਼ਰੂਰ ਚੱਕਾਂਗਾ। ਦੂਸਰੀ ਗੱਲ, ਜੇ ਤੁਸੀਂ ਮੈਨੂੰ ਸਪੋਰਟ ਕਰਨਾ ਚਾਹੁੰਦੇ ਹੋ, ਵੈਸੇ ਤਾਂ ਕਿਤਾਬ ਖਰੀਦੋ ਜੀ ਜ਼ਰੂਰ, ਨਾਲ ਦੀ ਨਾਲ ਤੁਸੀਂ ਫੋਲੋ ਵੀ ਕਰ ਸਕਦੇ ਹੋ। ਮੇਰੀ ਵੈਬਸਾਈਟ ਹੈ ਜੀ nanakpanthi ਡੋਟ ਕੌਮ 'ਤੇ ਜਾ ਕੇ ਤੁਸੀਂ ਡੋਨੇਸ਼ਨ ਵੀ ਕਰ ਸਕਦੇ ਹੋ ਜਾਂ ਮਹੀਨੇ ਦੇ ਤੀਹ ਡਾਲਰ ਦਾ ਜਾਣੀ ਕਿ ਰੋਜ਼ ਸਪੋਰਟ ਕਰ ਸਕਦੇ ਹੋ, ਜਾਂ ਸਾਲ ਦਾ ਤਿੰਨ ਸੌ ਡਾਲਰ, ਛੇ ਮਹੀਨੇ ਦਾ ਡੇਢ ਸੌ ਡਾਲਰ ਤੁਸੀਂ ਪਾ ਕੇ ਯੋਗਦਾਨ ਕਰ ਸਕਦੇ ਹੋ। ਵੈਸੇ ਪਰਮਾਤਮਾ ਦੀ ਰਜ਼ਾ ਨਾਲ ਵਧੀਆ ਚੱਲੀ ਜਾਂਦਾ, ਪਰ ਇਹ ਹੈ ਕਿ ਉਹ ਜਿਹੜੇ ਪੈਸੇ ਆਉਣਗੇ ਉਹਦੇ ਨਾਲ ਕੁਝ ਹੋਰ ਪ੍ਰੋਜੈਕਟ ਜਿਹੜੇ ਮੇਰੇ ਮਨ ਵਿੱਚ ਨੇ ਉਹ ਕਰਨ ਦੇ ਸਮਰੱਥ ਹੋ ਸਕਦੇ ਹਾਂ। ਹੋਣਗੇ ਤਾਂ ਸਹੀ, ਪਰ ਥੋੜ੍ਹੀ ਦੇਰੀ ਨਾਲ ਹੋ ਜਾਣਗੇ, ਪਰ ਤੁਹਾਡੇ ਯੋਗਦਾਨ ਦੇ ਨਾਲ ਕੀ ਹੈ ਕਿ ਥੋੜ੍ਹੀ ਜਲਦੀ ਨਾਲ ਹੋ ਸਕਦੇ ਨੇ, ਕਿਉਂਕਿ ਬਹੁਤ ਲੋਕਾਂ ਨੂੰ ਕਹਿੰਦੇ ਸੁਣਿਆ, ਕਹਿੰਦੇ ਪੈਸਾ ਮਹੱਤਵ ਨਹੀਂ ਰੱਖਦਾ। ਪੈਸਾ ਬਹੁਤ ਜ਼ਰੂਰੀ ਹੈ ਜੀ, ਮਿਹਨਤ ਕਰਨੀ ਜ਼ਰੂਰੀ ਹੈ, ਪੈਸਾ ਵੀ ਜ਼ਰੂਰੀ ਹੈ, ਕਿਉਂਕਿ ਪੈਸੇ ਦੇ ਬਿਨਾਂ ਕੰਮ ਨਹੀਂ ਹੁੰਦਾ, ਠੀਕ ਆ। ਹਾਂ, ਜਿਹੜੇ ਮੇਰੇ ਵੀਰ ਭਾਈ ਹੈਗੇ ਨੇ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਚਲਾਉਣਾ ਆਉਂਦਾ, ਜਿਨ੍ਹਾਂ ਨੂੰ ਵੈਬਸਾਈਟ ਬਣਾਉਣੀ ਆਉਂਦੀ ਆ, ਜਿਨ੍ਹਾਂ ਨੂੰ ਐਡਵਰਟਾਈਜ਼ਮੈਂਟ ਕਰਨੀ ਆਉਂਦੀ, ਜਾਂ ਜਿਹੜੇ ਆਡੀਓ ਵੀਡੀਓ ਵਧੀਆ ਕਰ ਸਕਦੇ ਆ, ਤਾਂ ਪਲੀਜ਼ ਮੈਨੂੰ ਜ਼ਰੂਰ ਸੰਪਰਕ ਕਰੋ। ਫਿਲਹਾਲ ਮੈਂ ਤੁਹਾਨੂੰ ਪੈਸੇ ਪੈਸੇ ਨਹੀਂ ਦੇ ਸਕਦਾ, ਪਰ ਹਾਂ, ਜਦੋਂ ਬਣਨ ਲੱਗ ਗਏ ਜਾਂ ਪਰਮਾਤਮਾ ਨੇ ਰਹਿਮਤ ਕੀਤੀ ਇਨ ਫਿਊਚਰ, ਮੈਂ ਤੁਹਾਨੂੰ ਕ੍ਰੈਡਿਟ ਜ਼ਰੂਰ ਦੇ ਦੂੰਗਾ ਕਿ ਇਹ ਬੰਦੇ ਨੇ ਮੇਰੀ ਹੈਲਪ ਕੀਤੀ ਹੈ। ਤੁਹਾਡੇ ਲਈ ਅਰਦਾਸ ਬੇਨਤੀ ਵੀ ਕਰ ਦੂੰਗਾ ਤੇ ਸਾਰਿਆਂ ਲਈ ਤੁਹਾਨੂੰ ਦੱਸ ਵੀ ਦਊਂਗਾ, ਪਰ ਮੈਨੂੰ ਤੁਹਾਡੀ ਹੈਲਪ ਦੀ ਬਹੁਤ ਜ਼ਰੂਰਤ ਹੈ ਇਹ ਚੀਜ਼ ਵਿੱਚ, ਤਾਂ ਕਿ ਜਿਹੜਾ ਮੈਂ ਚਾਹੁੰਦਾ ਕਿ Guru Nanak ਦਾ ਜਿਹੜਾ ਇਹ ਸ਼ਬਦ ਹੈ, Guru Nanak ਦੀ ਜਿਹੜੀ ਬਾਣੀ ਹੈ, ਪੂਰਾ ਦਾ ਪੂਰਾ Guru Granth ਸਾਹਿਬ ਆ, ਮੈਂ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂ, ਇਸ ਦੇ ਸਹੀ ਢੰਗ ਦੇ ਨਾਲ ਅਰਥ ਕਰ ਸਕਾਂ, ਇਸ ਨੂੰ ਗਾ ਕੇ ਤੁਹਾਡੇ ਸਾਹਮਣੇ ਲੈ ਕੇ ਆ ਸਕਾਂ ਤੇ ਸਾਰਿਆਂ ਦੇ ਨਾਲ ਸਾਂਝ ਪਾ ਸਕਾਂ ਤੇ ਸਾਰਿਆਂ ਦੇ ਜਵਾਲ ਸਵਾਬਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਆ ਰਿਸਰਚ ਕਰਕੇ ਗੁਰਬਾਣੀ ਦੇ ਅਨੁਸਾਰ ਗੁਰੂ ਦੀ ਕਸਵੱਟੀ ਦੇ ਉੱਪਰ ਤੁਹਾਡੇ ਸਾਹਮਣੇ ਲੈ ਕੇ ਆ ਸਕਾਂ, ਚਾਹੇ ਕਿਸੇ ਨੂੰ ਸਹੀ ਲੱਗਣ ਚਾਹੇ ਗਲਤ ਲੱਗਣ, ਪਰ ਜੇ ਮੇਰੇ ਕੋਲ ਗਲਤੀ ਨਾ ਕੁਛ ਕਿਹਾ ਜਾਵੇ, ਰੱਬ ਮੈਂ ਇਹ ਚਾਹਾਂਗਾ ਕਿ ਰੱਬਾ ਤੇਰੀ ਕਸਵੱਟੀ ਤੇ ਸਹੀ ਹੋਵਾਂ ਮੈਂ, ਠੀਕ ਹੈ, ਕਿਉਂਕਿ ਹਰ ਇੱਕ ਦੇ ਵਿਚਾਰ ਗਲਤ ਹੁੰਦੇ ਆ ਜੀ, ਸੌਰੀ ਵਿਚਾਰ ਮਿਲਦੇ ਨਹੀਂ ਹੁੰਦੇ, ਸ਼ਾਇਦ ਤੁਹਾਡੇ ਵਿਚਾਰ ਮੇਰੇ ਨਾਲ ਮਿਲਣ, ਸ਼ਾਇਦ ਨਾ ਮਿਲਣ, ਠੀਕ ਹੈ। ਕਈ ਵਾਰ ਕੁਝ ਮਨੁੱਖ ਹੁੰਦੇ ਆ ਜਿਹੜੇ ਬੜੇ ਕੱਟੜਵਾਦੀ ਸੋਚ ਲੈ ਕੇ ਚੱਲਦੇ ਹੁੰਦੇ ਆ। ਮੈਨੂੰ ਇਹ ਲੱਗਦਾ ਕਿ Guru Nanak ਸਿੱਖਾਂ ਦੇ ਨਹੀਂ ਹਨ, ਸਾਰੀ ਦੁਨੀਆ ਦੇ ਹਨ, ਸਾਰੀ ਵਾਲਤਾ ਦੇ ਸਾਂਝੇ ਹਨ। ਮੈਂ ਚਾਹੁੰਦਾ ਕਿ ਅਸੀਂ ਧਰਮ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ, ਇੱਕ ਰੂਹਾਨੀਅਤ ਵੱਲ ਜਾਈਏ, ਜਿੱਥੇ ਪ੍ਰਭੂ ਪਰਮਾਤਮਾ ਦੇ ਨਾਲ ਸਾਡਾ ਸਾਂਝ ਬਣ ਸਕੇ। ਕਿਉਂਕਿ ਮੈਨੂੰ ਵੀ ਬਹੁਤ ਅਜਿਹੇ Singh ਮਿਲੇ ਨੇ, ਲੋਕ ਮਿਲੇ ਨੇ ਜਿਹੜੇ ਕਹਿਣਗੇ ਕਿ ਦਾੜ੍ਹੀ ਮੁੱਛ ਨਹੀਂ ਰੱਖਦਾ, ਇਸ ਲਈ ਤੂੰ ਸਿੱਖ ਨਹੀਂ ਹੈਗਾ, ਤੂੰ ਇੱਦਾਂ ਗਾ, ਤੂੰ ਉੱਦਾਂ ਗਾ, ਤੂੰ ਸਿੱਖ ਨਹੀਂ ਹੈਗਾ, ਤੈਨੂੰ ਕਿਉਂ ਕਰੀਏ, ਇੱਦਾਂ ਕਰੀਏ। ਮੈਂ ਇਹ ਜਿਹੜਾ ਬਾਹਰੀ ਭੇਖ ਆ ਇਹਦੇ ਉੱਪਰ ਨਹੀਂ ਜਾਣਾ ਚਾਹੁੰਦਾ। ਮੈਂ ਚਾਹੁੰਦਾ, ਕਿਉਂਕਿ ਮੈਂ ਬਹੁਤ ਸਾਰੇ ਇਹੋ ਜਿਹੇ ਵੀ ਲੋਕ ਦੇਖੇ ਨੇ, ਅੰਮ੍ਰਿਤ ਛਕਿਆ ਹੋਇਆ, ਦਾੜ੍ਹੀ ਮੁੱਛ ਰੱਖੀ ਵੀ ਆ, ਪਰ ਕਈ ਵਾਰ ਉਹ ਜਿਹੜੇ, ਮੈਂ ਤਾਂ ਚਲੋ ਮਹਾਰਾਜ ਦੀ ਕਿਰਪਾ ਨਾਲ ਕੇਸ ਵੀ ਰੱਖੇ ਆ, ਪਰ ਕਈ ਵੀਰਾਂ ਨੇ ਕੇਸ ਵੀ ਨਹੀਂ ਰੱਖੇ, ਕਈ ਬਿਨਾਂ ਕੇਸ ਰੱਖੇ ਵਾਲੇ ਜਿਹੜੇ ਮੈਨੂੰ ਲੱਗਦਾ ਮੀਟ ਸ਼ਰਾਬਾਂ ਵੀ ਪੀਂਦੇ, ਮੈਂ ਉਹ ਮਨੁੱਖ ਵੀ ਵਧੀਆ ਇਨਸਾਨ ਦੇਖੇ ਆ ਕਈ ਬਾਬਿਆਂ ਦੇ ਨਾਲੋਂ, ਠੀਕ ਆ, ਰੱਬ ਮਾਫ ਕਰੇ ਜੀ। ਇਸ ਲਈ ਪਰਮਾਤਮਾ ਨੇ ਸਮਝ ਬਖਸ਼ੀ। ਮੈਂ ਚਾਹੁੰਦਾ ਕਿ ਸਾਰਿਆਂ ਨੇ Sikhi ਵੱਲ ਜਾਣਾ, ਪਰ ਉਸ ਤੋਂ ਪਹਿਲਾਂ ਮੈਂ ਚਾਹੁੰਦਾ ਇੱਕ ਵਧੀਆ ਇਨਸਾਨ ਬਣ ਜਾਣ, ਤਾਂ ਕਿ ਜਦੋਂ Sikhi ਵਿੱਚ ਆਓ ਨਾ, ਜਦੋਂ ਤੁਸੀਂ ਗਾਤਰਾ ਪਾ ਲਓ, ਜਦੋਂ ਤੁਹਾਡੀ ਦਾੜ੍ਹੀ ਮੁੱਛ ਹੋਵੇ, ਉਦੋਂ ਨੇ ਪੱਗ ਨੂੰ ਦਾਗ ਨਾ ਲੱਗੇ। ਉਦੋਂ ਪਹਿਲਾਂ ਚਾਹੇ ਪੰਜ ਸਾਲ, ਦਸ ਸਾਲ, ਵੀਹ ਸਾਲ ਤੁਸੀਂ ਛੋਟੇ ਹੁੰਦੇ ਤੋਂ ਜਿਹੜੀ ਹੈ ਐਕਸਰਸਾਈਜ਼ ਕਰਨੀ ਸ਼ੁਰੂ ਕਰ ਦਿਓ, ਗੁਰਬਾਣੀ 'ਤੇ ਚੱਲਣਾ ਸ਼ੁਰੂ ਕਰ ਦਿਓ, ਕਿਉਂਕਿ ਗੁਰਬਾਣੀ ਸਿੱਖ ਧਰਮ ਉਦੋਂ ਬਾਅਦ ਬਣਿਆ ਸੀ, ਉਦੋਂ ਪਹਿਲਾਂ Guru Granth Sahib Ji ਪੂਰੇ ਹੋ ਚੁੱਕੇ ਸਨ, ਸੰਪੂਰਨ ਹੋ ਚੁੱਕੇ ਸਨ। ਮੈਂ ਚਾਹੁੰਦਾ ਸਾਰੇ ਦੇ ਸਾਰੇ ਜਣੇ ਅਸੀਂ Guru Granth ਸਾਹਿਬ ਸਿੱਖ ਕੇ ਇਹਦੇ ਉੱਪਰ ਚੱਲੀਏ। ਕੱਲ੍ਹ ਨੂੰ ਜਦੋਂ ਪੱਗ ਬੰਨ੍ਹ ਕੇ ਨਿਕਲੀਏ ਨਾ, ਕਿਉਂਕਿ ਮੈਂ ਵੀ ਜਦੋਂ ਪੱਗ ਬੰਨ੍ਹ ਕੇ ਨਿਕਲਦਾ ਕੋਸ਼ਿਸ਼ ਇਹ ਹੁੰਦੀ ਹੈ ਕਿ ਕੋਈ ਮਾੜਾ ਕਰਮ ਨਾ ਕਰੀਏ, ਕਿਸੇ ਨੂੰ ਮਾੜਾ ਬੋਲੀਏ ਨਾ, ਵੱਧ ਤੋਂ ਵੱਧ ਜਿੰਨੀ ਲੋਕਾਂ ਦੀ ਹੈਲਪ ਹੋ ਸਕੇ ਕਰ ਸਕੀਏ। ਕਿਉਂਕਿ ਜਿੱਦਾਂ ਤੁਹਾਡੇ ਪੱਗ ਬੰਨ੍ਹੀ ਹੋਵੇ ਨਾ, ਪੱਗ ਬੰਨ੍ਹੀ ਹੀ ਇਸ ਲਈ ਸੀ ਤਾਂ ਕਿ ਦੂਜਿਆਂ ਦੀ ਮਦਦ ਕਰ ਸਕੀਏ। ਜੇ ਅਸੀਂ ਪੱਗ ਬੰਨ੍ਹ ਕੇ ਮੀਟ ਸ਼ਰਾਬਾਂ ਖਾਣੀਆਂ ਪੀਣੀਆਂ, ਜਾਂ ਅਸੀਂ ਲੋਕਾਂ ਨੂੰ ਲੁੱਟ ਖਸੁੱਟ ਕਰਨੀ ਆ, ਜਾਂ ਕਤਲੇਆਮ ਕਰਨਾ, ਜਿੰਨਾ ਹੁਣ ਖਬਰਾਂ 'ਚ ਸੁਣਦੇ ਹਾਂ, ਤਾਂ ਇਸ ਪੱਗ ਦਾ ਕੋਈ ਫਾਇਦਾ ਨਹੀਂ। ਮੈਂ ਕਹਿੰਦਾ ਪੱਗ ਲਾਹ ਦਿਓ ਤੁਸੀਂ, ਮਾਫ ਕਰਨਾ ਸ਼ਾਇਦ ਤੁਹਾਨੂੰ ਗਲਤ ਲੱਗੇ ਇਹ, ਪੱਗ ਲਾਹ ਦਿਓ, ਕਿਉਂਕਿ ਫਿਰ ਤੁਸੀਂ ਕੀ ਕਰਦੇ ਹੋ ਜੀ, ਇੱਕ ਪਹਿਰਾਵਾ ਪਾ ਕੇ ਤੁਸੀਂ ਉਹ ਪਹਿਰਾਵੇ ਨੂੰ ਦਾਗ ਲਾਉਂਦੇ ਹੋ। ਮੇਰੀ ਗੱਲ ਨੂੰ ਧਿਆਨ ਨਾਲ ਸਮਝਣ ਦੀ ਗੱਲ ਕਰਿਓ।
ਜਦੋਂ ਸਤੰਬਰ ਨੌ ਗਿਆਰਾਂ ਹੋਇਆ ਸੀ ਜੀ, ਫਿਲਹਾਲ ਹੁਣ ਤਾਂ ਇਹ ਕਿਹਾ ਜਾਂਦਾ ਕਿ ਅਮਰੀਕਾ ਨੇ ਆਪ ਹੀ ਕਰਾਇਆ ਸੀ, ਪਰ ਜਦੋਂ ਇਹ ਹੋਇਆ ਸੀਗਾ ਉਦੋਂ ਇਹ ਕਿਹਾ ਗਿਆ ਸੀ ਕਿ ਇਹ ਮੁਸਲਮਾਨ ਬੰਦੇ ਸੀ। ਤੇ ਉਦੋਂ ਕੀ ਹੋਇਆ, ਉਦੋਂ ਬਾਅਦ ਜਿੰਨੇ ਵੀ ਦੁਨੀਆ ਵਿੱਚ ਮੁਸਲਮਾਨ ਸੀਗੇ ਉਹਨਾਂ ਨੂੰ ਜਿਹੜੇ ਅਮਰੀਕਾ ਵਿੱਚ ਸੀ ਜਾਂ ਹੋਰ ਕੰਟਰੀ 'ਚ ਸੀ, ਫੜ ਫੜ ਕੇ ਉਹਨਾਂ ਨੂੰ ਮਾਰਿਆ ਵੀ ਗਿਆ, ਟੌਰਚਰ ਵੀ ਕੀਤਾ ਗਿਆ। ਕੀ ਹੋਇਆ ਜੀ? ਹਾਲਾਂਕਿ ਹੁਣ ਗੱਲਾਂ ਹੋਰ ਆ ਰਹੀਆਂ ਨੇ, ਪਰ ਉਸ ਸਮੇਂ ਦੀ ਜੇ ਗੱਲ ਕਰੀਏ ਕੁਝ ਕੁਝ ਕੁ ਲੋਕਾਂ ਕਰਕੇ ਜਿਹੜੇ ਸੀ ਪੂਰੇ ਦੇ ਪੂਰੇ ਮੁਸਲਮਾਨ ਵੀਰਾਂ ਨੂੰ ਜਿਹੜਾ ਸੀ ਤੇ ਸਿੱਖਾਂ ਨੂੰ ਵੀ ਭੁਗਤਣਾ ਪਿਆ। ਬਹੁਤ ਸਾਰੇ ਸਿੱਖ ਲੋਕ ਜਿਹੜੇ ਪੱਗ ਬੰਨ੍ਹਦੇ ਸੀ, ਜੇ ਸੋਚਿਆ ਜਾਵੇ, ਸੁਣਿਆ ਜਾਵੇ, ਪੜ੍ਹਿਆ ਜਾਵੇ ਤਾਂ ਬੜੇ ਲੋਕ ਜਿਹੜੇ ਨੇ ਟੌਰਚਰ ਕੀਤੇ ਗਏ, ਮਾਰੇ ਵੀ ਗਏ, ਠੀਕ ਹੈ। ਇਹ ਦਾਗ ਲੱਗ ਗਿਆ ਜੀ ਉਹਨਾਂ ਕਰਕੇ। ਹੁਣ ਅਸੀਂ ਵੀ ਦੇਖ ਲਈਏ, ਬੜੇ ਲੋਕ ਪੋਲੀਟੀਕਲ ਚੀਜ਼ਾਂ 'ਚ ਵੀ ਆ ਜਾਂਦੇ ਨੇ ਜੀ, ਮਾਫ ਕਰੀਏ, ਆਪਾਂ ਉੱਧਰ ਨਹੀਂ ਜਾਣਾ, ਪਰ ਪੱਗ ਬੰਨ੍ਹ ਕੇ ਦਾਗ ਨਾ ਲਾਈਏ। ਮੈਂ ਇਹ ਕਹਿੰਦਾ ਕਿ ਬਹੁਤ ਰਿਸਟ੍ਰਿਕਸ਼ਨ ਚਾਹੀਦੀ ਹੈ ਸਿੱਖ ਧਰਮ ਨੂੰ ਹੁਣ ਇੱਕ ਵਧੀਆ ਬਣਾਉਣ ਦੇ ਲਈ ਬੜਾ ਉਪਰਾਲਾ ਕਰਨਾ ਚਾਹੀਦਾ। ਉਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਸਾਡੀਆਂ ਜੜ੍ਹਾਂ ਮਜ਼ਬੂਤ ਹੋ ਜਾਣ, ਠੀਕ ਹੈ। ਚਾਹੇ ਤੁਸੀਂ ਪੱਗ ਨਹੀਂ ਵੀ ਬੰਨ੍ਹਦੇ, ਮੈਂ ਕਹਿੰਦਾ ਤੁਸੀਂ Gurbani ਨੂੰ ਸਮਝ ਲਓ, ਠੀਕ ਹੈ, ਕਿਉਂਕਿ Gurbani ਵਿੱਚ ਮੇਰੇ ਭਗਤ ਕਬੀਰ ਜੀ ਨੇ, ਬਾਬਾ ਫਰੀਦ ਜੀ ਵੀ ਨੇ, ਜਿਹੜੇ ਕਿ ਸਿੱਖ ਧਰਮ ਦੇ ਵਿੱਚ ਨਹੀਂ ਸਨ, ਜੇ ਮੁਸਲਮ ਧਰਮ, ਪਰ ਉਹਨਾਂ ਨੇ ਇਹ ਕਿਹਾ ਸੀ ਕਿ ਉਹਨਾਂ ਦਾ ਕੋਈ ਧਰਮ ਨਹੀਂ ਹੈ, ਪਰ ਵੈਸੇ ਉਹ ਮੁਸਲਮ ਧਰਮ ਨੂੰ ਬਿਲੋਂਗ ਕਰਦੇ ਸਨ। ਮੈਂ ਉਹ ਚਾਹੁੰਦਾ ਕਿ ਇਹ ਬਾਣੀ ਸਮਝ ਕੇ ਜਿਹੜੀ ਰੂਹਾਨੀਅਤ ਆ, ਜਿਹੜੀ ਰੱਬ ਨਾਲ ਜੋੜਦੀ, ਜਦੋਂ ਰੱਬ ਨਾਲ ਜੁੜ ਗਏ ਨਾ, ਫਿਰ ਸਾਨੂੰ ਧਰਮਾਂ ਦੇ ਵਿੱਚ ਪੈਣ ਦੀ ਵੀ ਲੋੜ ਨਹੀਂ ਪੈਣੀ, ਕਿਉਂਕਿ ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਠੀਕ ਹੈ। ਇਹਦੇ ਅਰਥ ਸਿੱਧੇ ਸਿੱਧੇ ਇਹ ਨਿਕਲਦੇ ਨੇ। ਮੈਨੂੰ ਬਹੁਤ ਲੋਕ ਮਿਲੇ ਨੇ ਜੀ, ਮੇਰੇ ਅੰਕਲ ਜੀ ਅਤੇ ਆਂਟੀ ਜੀ ਮੈਨੂੰ ਗੁਰਦੁਆਰੇ ਮਿਲੇ ਸੀ ਪਰਸੋਂ ਹੀ। ਉਹ ਕਹਿੰਦੇ ਜੀ ਆਪਾਂ ਤਾਂ ਕਿਸੇ ਦਾ ਮਾੜਾ ਨਹੀਂ ਕਰੀਦਾ, ਵਧੀਆ ਕਰੀਦਾ, ਬਹੁਤ ਵਧੀਆ ਗੱਲ ਆ। ਅਤੇ ਮੈਂ ਆਂਟੀ ਜੀ ਨਾਲ ਗੱਲ ਕਰ ਕਰ ਰਿਹਾ ਸੀ, ਮੈਂ ਅੰਕਲ ਜੀ ਨੂੰ ਕਿਹਾ, ਮੈਂ ਕਿਹਾ ਅੰਕਲ ਜੀ ਇਹ ਤਾਂ ਬਹੁਤ ਵਧੀਆ ਗੱਲ ਆ, ਪਰ ਇਹ 'ਚ ਇੱਕ ਗੱਲ ਮਿਸਿੰਗ, ਪਰਮਾਤਮਾ ਦਾ ਸ਼ੁਕਰਾਨਾ ਕਰਨਾ। ਇਹ ਬਹੁਤ ਵਧੀਆ ਗੱਲ ਆ ਜੀ ਜੇ ਤੁਸੀਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਕਦੇ ਕਿਸੇ ਮਾੜੇ ਦਾ ਚਾਹੁੰਦੇ ਨਹੀਂ, ਪਰ ਇੰਨਾ ਹੀ ਵੱਸ ਨਹੀਂ ਹੈ। ਉਸ ਪਰਮਾਤਮਾ ਨੂੰ ਯਾਦ ਕਰਨਾ, ਉਸ ਦਾ ਸ਼ੁਕਰਾਨਾ ਕਰਨਾ, ਉਸ ਦੇ ਨਾਲ ਪ੍ਰੀਤ ਪਾਉਣੀ ਵੀ ਬਹੁਤ ਜ਼ਰੂਰੀ ਆ। ਜੇ ਤੁਸੀਂ ਇਹ ਨਹੀਂ ਕਰਦੇ ਤਾਂ ਮਾਫ ਕਰਨਾ ਜੇ ਕਹਿਣ ਲੱਗਿਆ ਕਿ ਤੁਹਾਡਾ ਸਿਰਫ ਇੱਕ ਵਧੀਆ ਇਨਸਾਨ ਹੋਣਾ ਕਾਫੀ ਨਹੀਂ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਬਾਣੀ ਕਹਿੰਦੀ ਹੈ। ਵਾਰ-ਵਾਰ ਬਾਣੀ ਵੀ ਨਹੀਂ ਕਹਿੰਦੀ, ਹੋਰ ਤੁਸੀਂ ਜਿਹੜੇ ਵੀ ਧਰਮਾਂ 'ਚ ਜਾਓ, ਹਰ ਧਰਮ ਦੇ ਵਿੱਚ ਇਹੀ ਕਿਹਾ ਜਾਂਦਾ ਕਿ ਪਰਮਾਤਮਾ ਨੂੰ ਜਿਹੜੇ ਭੁੱਲ ਜਾਂਦੇ ਨੇ, ਪਰਮਾਤਮਾ ਤੋਂ ਦੂਰ ਹੋ ਜਾਂਦੇ ਨੇ, ਉਹ ਜੰਨਤ ਵਿੱਚ ਨਹੀਂ ਜਾਂਦੇ, ਦੋਜ਼ਖ ਵਿੱਚ ਜਾਂਦੇ ਨੇ, ਭਾਵ ਨਰਕ ਵਿੱਚ ਜਾਂਦੇ ਨੇ, ਠੀਕ ਹੈ ਜੀ। ਇਹ ਸੀਗਾ ਹੁਕਮੀ ਹੋਵਣ ਜੀ ਹੁਕਮ ਮਿਲੇ ਵਡਿਆਈ। ਫਿਰ ਦੱਸ ਦੇਵਾਂ, ਤੁਹਾਡੇ ਕੋਲ ਕੋਈ ਵਧੀਆ ਅਰਥ ਹੋਣ ਜਾਂ ਤੁਸੀਂ ਮੈਨੂੰ ਕੁਝ ਦੱਸ ਸਕੋ ਜਾਂ ਆਪਣੀ ਸਟੋਰੀ ਦੱਸਣਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸੋ। ਬਾਕੀ ਭੁੱਲਾਂ ਚੁੱਕਾਂ ਲਈ ਮੈਨੂੰ ਮਾਫ ਕਰ ਦੇਣਾ। ਕੋਸ਼ਿਸ਼ ਮੇਰੀਆਂ ਭਾਵਨਾਵਾਂ 'ਤੇ ਕਰਨੀ ਆ ਅਤੇ ਪ੍ਰੀਤ ਜਿਹੜੀ ਆ ਉਸ ਪ੍ਰਭੂ ਪਰਮਾਤਮਾ ਦੇ ਨਾਲ ਜੋੜਨੀ, ਠੀਕ ਹੈ ਜੀ। Waheguru Ji Ka Khalsa, Waheguru Ji Ki Fateh ਜੀ।